ਮਿਲਦਾ ਮੈਂ ਕੀ ਕਹਿਣਾ ਚਾਹੂੰਗਾ ਜੀ ਇਹਦੇ ਬਾਰੇ?
ਅੱਜ ਗੋਪਾਲ ਨਗਰ ਹੈਬੋਵਾਲ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਜਿਹੜੀ ਹੈ ਐਸਸੀ ਸਮਾਜ ਦੀ ਰਹਿੰਦੀ ਹੈ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਖਾਸ ਕਰਕੇ ਜਿਹੜਾ ਗੋਪਾਲ ਨਗਰ ਹੈਬੋਵਾਲ ਦੇ ਵਿੱਚ ਜਿਹੜੇ ਸਾਡੇ ਵੀਰ ਰਹਿੰਦੇ ਆ, ਉਹਨਾਂ ਨਾਲ ਧੋਖਾ ਕਰਿਆ ਵਾ ਕਿ ਇਹ ਵਾਰਡ ਜਿਹੜਾ ਵਾ ਐਸਸੀ ਵਾਰਡ ਬਣਨਾ ਚਾਹੀਦਾ ਸੀ, ਪਰ ਇਸ ਵਾਰਡ ਦੇ ਉਹਨਾਂ ਨੇ ਤਿੰਨ ਟੋਟੇ ਕਰਤੇ, ਜਿਹੜੇ ਕਿ ਤਿੰਨੇ ਜਨਰਲ ਬਣਾਤੇ। ਮਤਲਬ ਇਹ ਸਭ ਤੋਂ ਵੱਡਾ ਧੋਖਾ ਜਿਹੜਾ ਵਾ। ਔਰ ਜਿਹੜੇ ਗੋਪਾਲ ਨਗਰ ਦੇ ਹੈਬੋਵਾਲ ਦੇ ਲੋਕ ਹੈ, ਜੋ ਆਮ ਆਦਮੀ ਪਾਰਟੀ ਨੇ ਧੋਖਾ ਦਿੱਤਾ, ਉਹਦਾ ਇਹ ਧੋਖੇ ਦਾ ਬਦਲਾ ਲੈਣਗੇ ਉੱਨੀ ਤਰੀਕ ਨੂੰ ਤਕੜੀ ਦਾ ਬਟਨ ਦਬਾ ਕੇ।
ਸਰ, ਸਮਾਜ ਦੇ ਲੋਕਾਂ ਵਿੱਚ ਗੁੱਸਾ ਬਹੁਤ ਹੈ ਜੀ।
ਔਰ
ਉਹ ਕਹਿੰਦੇ ਸਰਕਾਰਾਂ ਦੋ ਆ ਗਈਆਂ ਨੇ ਜੀ ਔਰ ਵਾਅਦੇ ਕਰਕੇ ਚਲੀ ਜਾਂਦੀਆਂ। ਤਕਰੀਬਨ ਇਸ ਸਰਕਾਰ ਨੇ ਵੀ ਅੱਧੇ ਸਾਲ ਤੋਂ ਬਾਅਦ, ਮਤਲਬ ਅੱਧੀ ਸਮਾਂ ਕਰ ਚੁੱਕੇ ਆ ਤਿੰਨ ਸਾਲ ਦਾ, ਪਰ ਕੋਈ ਕੰਮ ਨਹੀਂ ਪੂਰੇ ਹੋ ਰਹੇ, ਸਮਾਜ ਦੀ ਇਨਸਾਫ ਨਹੀਂ ਮਿਲਦਾ ਪਿਆ। ਕੀ ਕਹਿਣਾ ਚਾਹੋਗੇ?
ਦੇਖੋ, ਸਭ ਸਭ ਤੋਂ ਵੱਡਾ ਧੋਖਾ ਜਿਹੜਾ ਵਾ ਕਿ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਕਨਵੀਨਰ ਹੈਗੇ ਆ ਕੇਜਰੀਵਾਲ ਸਾਹਿਬ, ਉਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਦੇ ਹੀ ਅਸੀਂ ਐਸਸੀ ਡਿਪਟੀ ਸੀਐਮ ਬਣਾਵਾਂਗੇ। ਉਹ ਬਣਾਇਆ ਨਹੀਂ, ਲੋਕ ਬੜੇ ਰੋਹ ਦੇ ਵਿੱਚ ਆ।
ਸਰ, ਤੁਸੀਂ ਵੀ ਆਪ ਦੇ ਵਿੱਚ ਸ਼ਾਮਲ ਸੀਗੇ।
ਦੂਜਾ, ਇਹਨਾਂ ਨੇ ਸੱਤ ਮੈਂਬਰ ਜਿਹੜੇ ਆ ਰਾਜ ਸਭਾ 'ਚ ਭੇਜੇ, ਸਾਰੇ ਬਾਹਰਲੇ ਭੇਜੇ ਆ, ਕੋਈ ਦਿੱਲੀ ਤੋਂ, ਕੋਈ ਬਾਹਰਲਾ, ਕੋਈ ਐਮਪੀ ਤੋਂ, ਬਾਹਰੋਂ ਭੇਜੇ ਆ, ਇੱਕ ਵੀ ਐਸਸੀ ਨਹੀਂ ਭੇਜਿਆ। ਤਾਂ ਇਹ ਆ ਜਿਹੜੇ ਲੋਕ ਸਾ ਖਾਸ ਕਰਕੇ ਦਲਿਤ ਸਮਾਜ ਆ, ਉਹ ਬੜਾ ਗੁੱਸੇ ਦੇ ਵਿੱਚ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਵਾਂ ਕਿ ਜਿਹੜਾ ਗੁੱਸੇ ਤੇ ਆਪਣਾ ਕੰਟਰੋਲ ਰੱਖਣਾ ਵਾ ਉੱਨੀ ਤਰੀਕ ਨੂੰ, ਕਿਉਂਕਿ ਘੁੰਮਣ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਖੜੇ ਹੋਏ ਆ ਔਰ ਉਹਨਾਂ ਦਾ ਜਿਹੜਾ ਨਿਸ਼ਾਨ ਆ ਉਹ ਤਿੰਨ ਨੰਬਰ ਤੇ ਆ, ਜੋ ਕਿ ਤਿੰਨ ਨੰਬਰ ਦਾ ਬਟਨ ਦਬਾ ਕੇ ਉੱਨੀ ਤਰੀਕ ਨੂੰ ਘੁੰਮਣ ਸਾਹਿਬ ਨੂੰ ਆਪਾਂ ਆਪਣਾ ਐਮਐਲਏ ਚੁਣੀਏ ਔਰ ਜਿਹੜੇ ਰੁਕੇ ਹੋਏ ਵਿਕਾਸ ਆ ਉਹ ਆਪਾਂ ਆਪਣੇ ਵਿਕਾਸ ਕਰਾਈਏ।
ਠੀਕ, ਧੰਨਵਾਦ ਜੀ।
ਕਿੱਥੇ ਨੇ?
ਹੈਗੇ ਹੈਗੇ ਜੀ।
ਆਰ ਆਰ ਸਾਡੇ ਆਰ ਡੀ ਸ਼ਰਮਾ ਜਿਹੜੇ ਹੈਗੇ ਆ, ਇਹ ਬੜੀ ਬੇਖੂਬੀ ਨਾਲ ਸਾਰੇ ਪਰਿਵਾਰ ਨੂੰ ਇਕੱਠਾ ਕਰਕੇ ਬੈਠੇ ਆ ਔਰ ਜਿਹੜਾ ਇਹਨਾਂ ਦੇ ਮਿਹਨਤ ਦੇ ਸਦਕਾ ਅੱਜ ਅਸੀਂ ਸਾਰਾ ਪਰਿਵਾਰ ਜਿਹੜਾ ਦੁਬਾਰਾ ਮਿਲਦੇ ਫਿਰਦੇ ਆ ਤੇ ਇਹਨਾਂ ਦੀ ਮਿਹਨਤ ਦਾ ਸਦਕਾ ਹੀ ਹੈ ਕਿ ਜਿਹੜਾ ਪਿਆਰ ਮਿਲ ਰਿਹਾ।
ਸ਼ਰਮਾ ਜੀ, ਇੱਧਰ ਆਓ ਅੱਗੇ। ਸ਼ਰਮਾ ਜੀ, ਅੱਗੇ ਆਓ।
ਟਾਂਕ ਸਾਹਿਬ ਹੋ ਗਏ, ਧੰਗਾਲ ਸਾਹਿਬ ਹੋ ਗਏ ਆ, ਸਾਰੇ ਆ ਗਏ, ਸਾਰਿਆਂ ਦੇ ਕਰਕੇ ਅੱਜ ਇਲਾਕਾ ਨਿਵਾਸੀ ਪਿਆਰ ਜਿਹੜਾ ਮੇਰਾ ਪਰਿਵਾਰ ਦੁਆਰਾ ਮੈਨੂੰ ਮਿਲ ਰਿਹਾ ਹੈਗਾ ਔਰ ਇਹ ਪਰਿਵਾਰ ਦਾ ਮੈਂ ਰਿਣੀ ਰਹੂੰਗਾ। ਔਰ ਮੈਂ ਵਾਅਦਾ ਕਰਦਾ ਕਿ ਇਲੈਕਸ਼ਨ ਹੋਣ ਤੇ ਜਿੱਤਣ ਤੋਂ ਬਾਅਦ ਇਹ ਇਲਾਕੇ ਨੂੰ ਅਸੀਂ ਨੰਬਰ ਇੱਕ ਦਾ ਇਲਾਕਾ ਬਣਾਵਾਂਗੇ। ਇਸ ਇਲਾਕੇ ਦੇ ਵਿੱਚ ਲੋਕੀ ਜਿੰਨੀਆਂ ਦਿੱਕਤਾਂ ਨੇ ਉਹ ਦੂਰ ਕੀਤੀਆਂ ਜਾਣ। ਖੁਸ਼ੀ ਹੋ ਰਹੀ ਹੈ ਜੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਜੁੜ ਰਿਹਾ ਹੈ, ਉੱਥੇ ਮੇਰਾ ਆਪਣਾ ਪਰਿਵਾਰ ਹੈ ਤੇ ਪਰਿਵਾਰ ਦੇ ਨਾਲ ਅਸੀਂ ਆਪਣਾ ਪਰਿਵਾਰ ਵੱਡਾ ਕਰ ਰਹੇ ਹੈਗੇ ਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪਰਿਵਾਰ ਜੋ ਵੱਡਾ ਹੁੰਦਾ ਵਾ, ਦੁੱਖ ਸੁੱਖ ਦੇ ਹਾਣੀ ਹੁੰਦੇ ਆ ਅਸੀਂ, ਤੇ ਇਹੀ ਮੈਨੂੰ ਖੁਸ਼ੀ ਚਾਹੀਦੀ ਹੈ।
ਇਲਾਕੇ 'ਚ ਕਿੱਦਾਂ ਦੀਆਂ ਕਮੀਆਂ ਲੱਗੀਆਂ, ਘੁੰਮੇ ਹੋ, ਕਿੱਦਾਂ ਦੀ ਲੋਕਾਂ ਦੀਆਂ ਡਿਮਾਂਡਾਂ ਸੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਲੋਕਾਂ ਦੇ ਜਿਹੜੇ ਸਮੱਸਿਆ ਕਿੱਦਾਂ ਦੀ?
ਸਿਆਸਤਦਾਨਾਂ ਨੇ ਤੇ ਸਾਡੇ ਇੱਥੋਂ ਦੇ ਜਿਹੜੇ ਅਫਸਰ ਸਾਹਿਬਾਨ ਆ, ਉਹਨਾਂ ਨੇ ਕਦੀ ਵਾਰ ਨਹੀਂ ਪੁੱਛੀ, ਜਿਹਦੇ ਕਰਕੇ ਕੀ ਆ ਇਲਾਕਾ ਜਿਹੜਾ ਸਭ ਤੋਂ ਜ਼ਿਆਦਾ ਪਿਛੜ ਗਿਆ। ਔਰ ਇਹ ਇਲਾਕੇ ਨੂੰ ਦੁਬਾਰਾ ਖੜਾ ਕਰਨ ਵਾਸਤੇ ਚਾਹੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਦੁਬਾਰਾ ਇੱਥੇ ਪੂਰੀਆਂ ਕਰਾਈਆਂ ਜਾਣਗੀਆਂ।
ਇੱਥੇ ਜਿਹੜਾ ਪਾਣੀ ਆ ਉਹ ਕੈਂਸਰਸ ਹੋ ਚੁੱਕਾ ਵਾ, ਉਹਨੂੰ ਜਿਹੜਾ ਬੁੱਢੇ ਨਾਲੇ ਦੇ ਉੱਤੇ ਐਡੀ ਸਿਆਸਤ ਖੇਡੀ ਜਾ ਰਹੀ ਹੈ, ਅਸੀਂ ਉਹ ਸਿਆਸਤ ਬੰਦ ਕਰਾ ਕੇ ਬੁੱਢਾ ਨਾਲਾ ਵੀ ਸਾਫ਼ ਕਰਾ ਕੇ ਆਪਣੀ ਸਰਕਾਰ ਦਿਖਾਵਾਂਗੇ ਤੁਹਾਨੂੰ।
ਸਰ, ਸੱਤਾਧਾਰੀ ਪਾਰਟੀਆਂ ਕਹਿੰਦੀ ਸੀ ਨੱਬੇ ਪਰਸੈਂਟ ਕੰਮ ਜਿਹੜਾ ਐਤਕੀ ਸਾਡਾ ਹੋ ਚੁੱਕਿਆ ਵਾ ਤੇ ਤੁਸੀਂ ਆ ਰਹੇ ਹੋ, ਸਮੱਸਿਆਵਾਂ ਮਿਲ ਰਹੀਆਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਝੂਠ ਬੋਲੀ ਜਾਂਦੇ ਆਮ ਆਦਮੀ ਪਾਰਟੀ ਆ। ਨੱਬੇ ਪਰਸੈਂਟ ਮੇਰੇ ਨਾਲ ਆ ਕੇ ਡਿਬੇਟ ਕਰ ਲੈਣ, ਡਿਬੇਟ 'ਚ ਬਹਿ ਜਾਣ ਤੇ ਮੈਂ ਦੱਸੂਗਾ ਇੱਥੇ ਇੱਕ ਪਰਸੈਂਟ ਕੰਮ ਹੀ ਨਹੀਂ ਹੋਇਆ। ਇੱਥੇ ਸਾਰੇ ਸਾਰੇ ਕੰਮ ਨੇ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇੱਥੇ ਕੋਈ ਕੰਮ ਨਹੀਂ ਹੋਇਆ।
ਤਾਂ ਹੀ ਐਮਐਲਏ ਨੇ ਪੱਥਰ ਢਾਹ ਤਾ।
ਆਹ ਜਿਹੜੇ ਸੜਕਾਂ ਬਣੀਆਂ ਨੇ, ਆਹ ਸੜਕਾਂ ਵੀ ਜਿਹੜੀਆਂ ਦੋ ਹਜ਼ਾਰ ਸਤਾਰਾਂ ਤੋਂ ਆ। ਇਹ ਜੇ ਕੰਮ ਹੋਏ ਹੁੰਦੇ ਤਾਂ ਇੱਥੋਂ ਦੇ ਇਲਾਕੇ ਦੇ ਐਮਐਲਏ ਸਾਹਿਬ ਪੱਥਰ ਨਾ ਤੋੜਦੇ। ਜੇ ਪੱਥਰ ਤੋੜਿਆ ਤੇ ਇਸੇ ਸਰਕਾਰ ਨੇ ਉਹਨਾਂ ਤੇ ਇੰਨਾ ਪ੍ਰੈਸ਼ਰ ਪਾਤਾ ਕਿ ਉਹਨਾਂ ਨੂੰ ਸੁਸਾਈਡ ਕਰਨੀ ਪਈ। ਉਹ ਸੁਸਾਈਡ ਨਹੀਂ ਹੈਗੀ, ਬੇਸਿਕਲੀ ਉਹ ਇਹਨਾਂ ਲੋਕਾਂ ਦਾ, ਆਮ ਆਦਮੀ ਪਾਰਟੀ ਦਾ ਸੀਐਮ ਰਿਸਪੌਂਸੀਬਲ ਹੈ, ਇਹ ਮਰਡਰ ਹੈ। ਇੰਨਾ ਪ੍ਰੈਸ਼ਰ ਪਾਤਾ ਉਹਨਾਂ ਦੇ ਸਿਰ ਦੇ ਉੱਤੇ, ਦਿਮਾਗ ਦੇ ਉੱਤੇ ਕਿ ਇਹ ਮਰਡਰ ਬਣ ਗਿਆ। ਸੋ ਇਹ ਮਰਡਰ ਦਾ ਵੀ ਹਿਸਾਬ ਕਿਤਾਬ ਲਿਆ ਜਾਊਗਾ, ਸਰਕਾਰ ਵਾਲਿਆਂ ਤੋਂ ਤੁਹਾਨੂੰ ਦੱਸਾਂਗੇ ਕਿ ਗੋਗੀ ਦੀ ਜਿਹੜੀ ਸ਼ਹਾਦਤ ਹੈਗੀ ਹੈ ਇਹ ਜਿਹੜੀ ਵੇਸਟ ਨਹੀਂ ਜਾਊਗੀ। ਅਸੀਂ ਇਹਦਾ ਜਿਹੜਾ ਪੂਰੇ ਦਾ ਪੂਰਾ ਕਾਨੂੰਨਨ ਤੌਰ ਨਾਲ ਜਿਹੜਾ ਹੈਗਾ ਵਾ ਇਹਦਾ ਬਦਲਾ ਲਵਾਂਗੇ।
ਸਰ, ਜਿਹੜਾ ਲੋਕਾਂ ਦਾ ਪਿਆਰ, ਜਿਵੇਂ ਹੁਣ ਤੁਹਾਨੂੰ ਇੱਕ ਮਾਤਾ ਜੀ ਨੇ ਆਪਣੇ ਮੰਜੇ ਦੇ ਨਾਲ ਬਿਠਾ ਕੇ ਬਿਠਾ ਕੇ ਜੱਫੀ ਪਾ ਕੇ ਮਿਲੇ ਆ, ਜਿੱਦਾਂ ਤੁਹਾਡੇ ਨਾਲ ਗੱਲਬਾਤ ਕੀਤੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਾਵਾਂ ਆਪਣੇ ਪੁੱਤਾਂ ਨੂੰ ਪਿਆਰ ਦਿੰਦੀ ਹੀ ਨੇ ਤੇ ਇਹਦਾ ਪੁੱਤ ਦਾ ਪਿਆਰ ਸੀਗਾ ਮਾਂ ਨੇ ਜਿਹੜਾ ਦਿੱਤਾ ਹੈਗਾ। ਮੈਂ ਬਹੁਤ ਰਿਣੀ ਆ ਮਾਂ ਦਾ, ਬਹੁਤ।
ਸਰ, ਇੱਕ ਕਾਉਂਸਲਰ ਦੇ ਅ, ਕਾਂਗਰਸ ਦੇ ਸੀਨੀਅਰ ਆਗੂ ਵੱਲੋਂ ਜਿਹੜੇ ਨੇ ਸਰਕਾਰੀ ਅ, ਅਫਸਰ ਨੇ, ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਵੀ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰਨਾ ਬੰਦ ਕਰੋ। ਇਸ ਤਰੀਕੇ ਤੁਸੀਂ ਗੱਲ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਇਹ ਕਾਂਗਰਸ ਨੇ ਦਿੱਤੀ, ਇਹ ਮੈਂ ਦਿੱਤੀ ਸੀਗੀ। ਇਹ ਤਾਂ ਹੁਣ ਮੇਰੀ ਜਿਹੜੀ ਚੇਤਾਵਨੀਆਂ ਦਿੱਤੀਆਂ ਹੋਈਆਂ ਨੇ ਨਾ, ਇਹ ਜਾਣਬੁੱਝ ਕੇ ਸਿੰਪਥੀ ਲੈਣ ਵਾਸਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਰਲੀਆਂ ਹੋਈਆਂ ਨੇ, ਇਹ ਖੇਡਾਂ ਖੇਡਦੀਆਂ ਪਈਆਂ। ਇਹ ਚੇਤਾਵਨੀਆਂ ਉਹਨਾਂ ਨੇ ਦਿੱਤੀਆਂ ਹੈਗੀਆਂ, ਥੋੜਾ ਪਿੱਛੇ ਯਾਦ ਕਰ ਲਓ, ਇਹ ਤੋਂ ਚਾਲੀ ਪੰਤਾਲੀ ਦਿਨ ਪਹਿਲੇ ਮੈਂ ਪਹਿਲੇ ਚੇਤਾਵਨੀ ਦਿੱਤੀ ਸੀਗੀ। ਇਹ ਤਾਂ ਜਦੋਂ ਵੇਖਿਆ ਕਿ ਆਮ ਆਦਮੀ ਪਾਰਟੀ ਤਾਂ ਹਾਰ ਗਈ, ਹੁਣ ਨਵਾਂ ਇਹਨਾਂ ਨੇ ਕੰਮ ਫੜ ਲਿਆ। ਇਹਨਾਂ ਨੇ ਕਿਹਾ ਚੰਗਾ ਇੱਕ ਕੰਮ ਕਰੋ, ਹੁਣ ਆਸ਼ੂ ਨੂੰ ਹੀਰੋ ਬਣਾ ਲਓ। ਐਦਾਂ ਹੀਰੋ ਹੋਰਾਂ ਨਹੀਂ ਬਣਦੇ ਹੈਗੇ। ਇਹ ਆਪਾਂ ਖੇਡਾਂ ਨੇ ਖੇਡਦੇ ਨਾ, ਇਹ ਖੇਡਾਂ ਦਾ ਨਾ ਕੋਈ ਬੈਨੀਫਿਟ ਨਹੀਂ ਹੋਣਾ।
ਅਕਾਲੀ ਦਲ ਦੇ ਕੈਂਡੀਡੇਟ ਘੁੰਮਣ ਸਾਹਿਬ ਨੂੰ ਮਿਲ ਰਿਹਾ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਲੋਕ ਬਹੁਤ ਦੁਖੀ ਨੇ ਅੱਜ ਦੀ ਸਰਕਾਰ ਦੇ ਕੋਲੋਂ, ਆਮ ਆਦਮੀ ਪਾਰਟੀ ਤੋਂ ਬਹੁਤ ਦੁਖੀ ਨੇ। ਸਵਾਏ ਝੂਠਾਂ ਦੇ ਪਲੰਦੇ ਤੋਂ ਹੋਰ ਕੁਝ ਭਗਵੰਤ ਮਾਨ ਨੂੰ ਅੱਜ ਤੱਕ ਸੁੱਝਿਆ ਨਹੀਂ ਹੈਗਾ। ਸੋ ਇਸ ਇਲੈਕਸ਼ਨ ਦੇ ਵਿੱਚ ਲੋਕੀ ਜਿਹੜਾ ਨੇ ਉਸ ਗੱਲ ਦਾ ਜਵਾਬ ਦੇਣਗੇ।
ਕਿੰਨੀ ਕੁ ਲੀਡ ਤੇ ਜਿੱਤਣ ਦੀ ਆਸ ਹੈ?
ਦੇਖੋ, ਇਹ ਜਨਤਾ ਤੇ ਡਿਪੈਂਡ ਕਰਦਾ, ਪਰ ਪੰਜ ਤੋਂ ਲੈ ਕੇ ਦਸ ਹਜ਼ਾਰ ਲੀਡ ਤੇ ਘੱਟੋ ਘੱਟ ਜਿੱਤ ਕੇ ਨਿਕਲਾਂਗੇ।
ਨਹੀਂ ਆਏ ਨੇ, ਜਿਨ੍ਹਾਂ ਦੀ ਸਰਕਾਰ ਹੈ, ਉਹਨਾਂ ਨੇ ਸਾਡੇ ਨਾਲ ਨਹੀਂ ਕੁਝ ਵੀ ਵਰਤਾਓ ਅੱਛਾ ਕੀਤਾ, ਨਾ ਹੀ ਸਾਡੇ ਜੋ ਵੀ ਪ੍ਰੋਬਲਮਾਂ ਸੀਗੀਆਂ ਉਹਨਾਂ ਨੇ ਸਾਡੀਆਂ ਸੁਣੀਆਂ। ਭਾਜੀ ਸਾਹਿਬ ਦੇ ਕੋਲੇ ਸਾਡੀ ਰਿਕੁਐਸਟ ਗਈ, ਇਹਨਾਂ ਦੇ ਨਾਲ ਸਾਡਾ ਕਾਫੀ ਦੇਰ ਦਾ ਰਿਲੇਸ਼ਨ ਹੈ, ਇਹਨਾਂ ਦੇ ਹੱਥਾਂ 'ਚ ਅਸੀਂ।
ਮਾਤਾ ਦੀ ਸੋਚ ਤੇ ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਤਗੜੀ ਵਾਲਾ ਜਿੱਤੂਗਾ।
ਪਹਿਰਾ ਦਿਆਂਗੇ ਠੋਕ ਕੇ,
ਜਿੱਤੂਗਾ ਬਈ ਜਿੱਤੂਗਾ,
ਤਕੜੀ ਵਾਲਾ ਜਿੱਤੂਗਾ। ਬੇਨਤੀ ਹੈ, ਵੋਟ ਇਸ ਵਾਰ ਘੁੰਮਣ ਸਾਹਿਬ ਨੂੰ ਪਾਣੀ ਆ ਵਾ, ਧਿਆਨ ਕਰ ਲਿਓ।
ਤੱਕੜੀ ਦਾ ਨਿਸ਼ਾਨ
ਤਿੰਨ ਨੰਬਰ ਤੇ ਆਈ, ਠੀਕ ਹੈ ਜੀ।
ਹਾਂਜੀ ਭਾਈ ਸਾਹਿਬ।
ਰੋਹਿਤ ਰੋਹਿਤ
ਟਾਂਗ ਸਾਹਿਬ ਬਹਿ ਜਾਓ।
ਮੈਂ ਤਾਂ ਲੋ ਜੀ ਲੋ ਬੈਠ। ਇਹ ਸਾਡਾ ਆਪਣਾ ਪਰਿਵਾਰ ਹੈ ਜੀ।
ਠੀਕ ਹੈ ਜੀ।
ਔਰ ਜਿੱਦਾਂ ਇਹਨਾਂ ਨੂੰ ਪਰਿਵਾਰ ਨੂੰ ਕਹਿੰਦੇ, ਉਦਾਂ ਪਰਿਵਾਰ ਕਰਦਾ ਜੀ।
ਗੱਲਬਾਤ ਕਰ ਲਓ ਮਾੜੀ।
ਠੀਕ ਹੈ ਜੀ, ਬੜੀ ਤੁਹਾਡੀ ਮਿਹਰਬਾਨੀ। ਔਰ ਬੱਚਿਆਂ ਨੂੰ ਸਿਕਿਉਰ ਕਰਨਾ ਅਸੀਂ ਅਕਾਲੀ ਦਲ ਲਿਆ ਕੇ। ਬਹੁਤ ਨਰੇਸ਼ ਭਾਈ,
ਨਾਲੇ ਆਪਣੇ ਵਕੀਲ ਆ, ਨਾਲ ਭਰਾ ਨੇ ਜੀ ਆਪਣੇ।
ਨਰੇਸ਼ ਭਾਈ ਹਾਂ, ਇਸ ਵਾਰ ਬੇਨਤੀ ਹੈ
ਭਾਈ ਥੋੜਾ ਨਾਲ ਆਓ ਸਿੰਘ ਸਾਹਿਬ, ਸਿੰਘ ਸਾਹਿਬ
कणक कम हुई वो भी पूरी होगी, इनके राशन कार्ड कटे हुए भी बराबर होंगे दोबारा, ठीक है। और जो कोई काम रुके हुए भी होंगे सारे। अकाली दल को लिया, बाकी तो मरता डिपो भी नहीं दिया, पता ना।
ਹਾਂਜੀ।
ਆੜੀ ਸਾਹਿਬ ਨਾਲ ਆਓ, ਆੜੀ ਸਾਹਿਬ ਪਰ ਪਏ ਹੋ, ਆੜੀ ਨਾਲ ਆ ਜਾਓ, ਉਧਰ ਆਓ, ਨਾਲ ਆਓ।
ਅਕਾਲੀ ਦਲ ਨੂੰ ਵੋਟ ਪਾਣੀ ਭਾਜੀ ਨੂੰ ਵੀ ਕਹਿ ਦਿਓ, ਤੁਹਾਨੂੰ ਵੀ ਬੇਨਤੀ ਬੱਚਿਆਂ
ਤੱਕੜੀ ਦਾ ਨਿਸ਼ਾਨ।
ਆਜਾ ਆਜਾ।
ਡਰਨਾ ਨਹੀਂ ਪੁੱਤ, ਤੱਕੜੀ ਵਾਲੇ ਆ।
ਝਾੜੂ ਵਾਲੇ ਨਹੀਂ ਹੈਗੇ। ਹਾਂਜੀ, ਮੇਰੇ ਭਰਾ ਬੀਕੇ ਡਾਂਗ ਜੀ, ਹੋਰ ਹਾਜ਼ਰੀਨ, ਦਰਜਾ ਬਦਰਜਾ ਲੀਡਰ ਜੀ, ਜਿੰਨੇ ਲੀਡਰ ਸਾਹਿਬ ਨੇ, ਤੇ ਮੇਰੇ ਸਾਹਮਣੇ ਬੈਠੀਆਂ ਮੇਰੇ ਭੈਣਾਂ, ਮਾਤਾ, ਬਜ਼ੁਰਗ ਤੇ ਭਰਾ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਹਿਲੇ ਆਪਾਂ ਜੈਕਾਰਾ ਲਾਵਾਂਗੇ, ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਰੇ ਲੀਡਰ ਸਾਹਿਬਾਨ ਨੇ ਤੁਹਾਡੇ ਸਾਰਿਆਂ ਨਾਲ ਗੱਲ ਕੀਤੀ, ਪਿਛਲੇ ਸਾਢੇ ਅੱਠ ਸਾਲ ਦਾ ਚਿੱਠਾ ਖੋਲਿਆ।
ਮੈਂ ਅੱਜ ਤੱਕ ਜਿੰਨੇ ਵਾਅਦੇ ਕੀਤੇ ਆ, ਪੂਰੇ ਕੀਤੇ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਵਾਅਦੇ ਕੀਤੇ, ਪੂਰੇ ਕੀਤੇ। ਮੈਂ ਤਾਂ ਇਹ ਸਰਕਾਰ ਦੀ ਗੱਲ ਕਰਾਂ ਤਾਂ ਇੱਕ ਹਜ਼ਾਰ ਰੁਪਏ ਦਾ ਵਾਅਦਾ ਜਿਹੜਾ ਕੀਤਾ ਸੀ ਮਾਵਾਂ ਭੈਣਾਂ ਨਾਲ, ਉਹ ਵੀ ਪੂਰਾ ਨਹੀਂ ਕੀਤਾ ਇਹਨਾਂ ਨੇ। ਜਦ ਕਿ ਜਿਹੜੀਆਂ ਸਕੀਮਾਂ ਵਧੀਆ, ਸ਼ਗਨ ਸਕੀਮ ਹੋ ਗਈ, ਬੁਢਾਪਾ ਪੈਨਸ਼ਨ ਹੋ ਗਈ, ਸਾਈਕਲ ਸਕੀਮ ਹੋ ਗਈ, ਨੀਲੇ ਕਾਰਡ ਹੋ ਗਏ, ਇਹ ਸਾਰੀਆਂ ਸਕੀਮਾਂ ਬੰਦ ਕਰਤੀਆਂ।